ਲਓ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਬਾਈ, ਜਾ ਰਿਹਾ ਘੋੜਾ ਹੌਲੀ ਹੌਲੀ ਟਾਮਾ ਟੱਲਾ, ਦਸ ਵੀਹ ਦੀ ਸਪੀਡ ਪਰ ਰਹਿ ਜਾਂਦਾ ਕੰਮ ਉਰੇ। ਸਵੇਰ ਹੋ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਆ ਹਾਲ ਚਾਲ? ਘੋੜੇ ਦਾ ਟਾਇਰ ਟੂਰ ਚੈੱਕ ਕਰਨ ਅੱਗੇ। ਹਾਂ ਬਾਈ, ਕਿਆ ਹਾਲ ਚਾਲ?
ਸ੍ਰੀ ਅਕਾਲ ਸੰਗਤ ਜੀ।
ਸਾਰੇ ਰਾਤ ਹੋ ਗਏ ਚੱਲਦਿਆਂ ਨੂੰ।
ਪੂਰੀ ਰਾਤ ਤੋਂ ਥੱਕ ਗਏ ਹੁਣ ਤਾਂ।
ਹਾਂ
ਡਰਾਈਵਰ ਤਾਂ ਹਾਈ ਫਾਈ ਆ।
ਹੂੰ ਹਾਂਜੀ,
ਬਾਈ ਜੋੜ ਲੀਕ ਹੈ।
ਉਹ ਬੜਾ ਪੈਪ ਲੀਕ ਹੈ ਯਾਰ।
ਕਿਆ ਹਾਲ ਆ ਜੀ? ਹੋ ਗਈ ਸਵੇਰ?
ਬਸ ਠੀਕ ਆ ਵੀਰ, ਬਸ ਹੋਈ ਵੀ ਸਵੇਰ ਚੱਲ ਰਹੇ ਜ਼ਿੰਦਗੀ।
ਇਹ ਹੈ ਡਰਾਈਵਰਾਂ ਦੀ ਜ਼ਿੰਦਗੀ ਹੈ।
ਇੱਕ ਇੱਧਰ ਕਲੀਨਰ ਵੀ ਦਿਖਾ ਬੱਗੀ ਆ।
ਹਾਂਜੀ ਹਾਂ, ਇਹਦਾ ਬੰਦਾ ਮੇਨ ਹੈ।
ਇੱਕ ਕਲੀਨਰ ਇੱਧਰ ਦੇਖ
ਇਹ ਮਿੰਟ 'ਚ ਜਦੀ ਉੱਪਰ ਵੀ ਚੜ ਜਾਂਦਾ, ਥੱਲੇ ਵੀ ਹੋ ਜਾਂਦਾ ਇਹ। ਹਾਂ
ਸਭ ਤੇ ਮੇਨ ਸੇਵਾਦਾਰ ਆ ਇਹ।
ਹਾਂ, ਇਹ ਤਾਂ ਹੈ ਬਾਈ।
ਉਹ ਚੱਲਣਾ ਪੈਣਾ। ਗੱਡੀ ਬੰਦ ਕਰ ਦੇ।
ਗੱਡੀ ਬੰਦ ਕਰ।
ਇਹ ਛੋਟਾ ਚੇਲਾ ਏ ਉਹਦਾ।
ਕੋਈ ਚਾਦਰ ਲਫਾਫਾ ਦਿਓ ਯਾਰ ਕੋਈ।
ਚੇਲੀ ਬਹੁਤ ਰੱਖੇ ਹੋਏ ਆ।
ਆਈ ਕੱਢ ਲਾ ਪਾਏ ਦਾ।
ਉਹ ਪਰਾਂ ਵਾਲਾ ਬੈਟ ਕੱਢ ਲਿਆ।
ਉਹ ਕੁਛ ਨਹੀਂ ਹੁੰਦਾ। ਆਸ਼ਕ ਬਾਈ ਸਾਹ ਸੂਲੇ
ਕਿੰਨੇ ਨੰਬਰ ਹੈ ਚਾਬੀ ਯਾਰ?
ਹੈ
ਆਸ਼ਕਾਂ ਦੀ ਕਿਤੇ ਅੱਖ ਲੱਗਦੀ ਹੁੰਦੀ ਹੈ।
ਉਹ ਛੇ ਵੱਜ ਗਏ।
ਉਹ ਸਾਈਡ ਤੋਂ ਹੋ ਜਾ ਯਾਰ, ਉਹ ਸਾਈਡ ਤੋਂ ਹੋ ਜਾ।
ਛੇ ਵੱਜ ਗਏ ਸੋਨੇ। ਉਹ ਉਰੀ ਖੜਾ, ਉਰੀ ਖੜਾ, ਭੈਣ ਸਾਨੂੰ ਮਰਾਉਣਾ ਸੀ।
ਉਹ ਬੜਾ ਚਾਬੀ ਦੇਖ ਲੈਣ ਤੋਂ।
ਸਾਨੂੰ ਮਰਾ ਦੇ।
ਹਾਂ,
ਆਏ ਖੜ ਜੋ ਆਏ। ਓਏ ਸਾਰੇ ਉਹ ਕਹਿ ਰਹਾ
ਉਹਦੇ ਵਾਲਾ ਕੰਮ ਰੱਖ ਜਿਹੜਾ ਢਾਬਿਆਂ ਪਰ ਲਾਇਆ ਵਾ ਹੁੰਦਾ ਹੱਥ ਵਾਲਾ। ਹਾਂ,
ਸਤਾਈ ਨੰਬਰ ਚਾਬੀ ਦੇ ਦੋ।
ਸਤਾਈ ਨੰਬਰ ਚਾਬੀ ਬਈ।
ਉਧਰ ਦੇਖੀ ਖਾਣ ਲੱਗੀ ਸੀ ਚਾਬੀ।
ਕਰਕੇ ਨਹੀਂ ਕਰਿਆ ਹੋਇਆ।
ਬਈ ਮੇਨ ਚੜਾਈ ਤੇ ਖੜਨਾ ਬਹੁਤ ਔਖਾ ਏ, ਪੂਰੀ ਉਤਰਾਈ ਹੈ।
ਉਹ ਅਠਾਰਾਂ ਵਾਲੀ ਉਹੀ ਹੈ।
ਹੂੰ ਉੱਠ ਖੜੇ ਅਸੀਂ।
ਮੈਂ ਜਾਗਦਾ ਹੀ ਹਾਂ ਤੁਸੀਂ
ਬੜਾ ਅੰਦਰ ਨੂੰ
ਕੱਢ ਸੋਨਾ ਨਹੀਂ
ਹੈ ਜਦੀ ਵੜ ਜਾਣਾ ਸਾਲਾ।
ਡਰਾਈਵਰ ਸਾਹਿਬ, ਕਿਆ ਦਿੱਕਤ ਪੈ ਗਈ?
ਹੈ ਨਹੀਂ
ਉਹਦਾ ਜੋੜ ਲੀਕ ਹੋ ਗਿਆ ਤੇਲ ਵਾਲਾ। ਕੋਚ ਸਾਹਿਬ ਆਪ ਤੇਲ ਤੇਲ ਸ਼ਿਫਟਿੰਗ ਹੋ ਰਹੀ।
ਓਹੋ,
ਕੰਮ ਕਰ।
ਤੇਲ ਵਾਲਾ। ਤੇਲ ਵਾਲੀ ਨਾਲੀ ਲੀਕ ਨਾਜ਼ਲ ਲੱਗ
ਉਹ ਪਲਾਸ ਹੈਗਾ ਪਲਾਸ।
ਅੱਛਾ, ਕਿੱਥੇ ਗਏ?
ਆਏ।
ਪਰਲੀ ਟੈਂਕੀ ਮੈਂ ਤੇ ਜਿਹੜਾ ਇੱਧਰ ਆਂਦਾ। ਹਾਂ, ਤੇਲ ਸ਼ਿਫਟਿੰਗ ਹੋ ਰਿਹਾ ਜੀ ਟੈਂਕੀ। ਵਿੱਚ ਰੁਕ ਗਿਆ, ਲੀਕ ਆ ਥੋੜਾ।
ਵਾਲਾ ਹਰਮਨ।
ਥੋੜਾ ਲੀਕ ਪੈ ਗਿਆ।
ਹਰਮਨ ਦਾ ਪਲਾਸ ਨੂੰ ਟਿਕਾ ਦੇ ਉਹਨੂੰ। ਜ਼ੋਰ ਨਾ ਮਾਰੀ ਨਾ ਫਿਰ। ਦੋਵੇਂ ਹੱਥਾਂ ਨਾਲ ਮਾਰ ਕੇ ਆਏ ਪਰ ਟਾਈਟ ਕਰ।
ਇਹ ਖੋਲਿਆ ਵਾ ਪੈਪ ਪਹਿਲਾਂ।
ਪੈਪ ਤੂੰ ਖੋਲਿਆ, ਉਹ ਵਿੱਚ ਦੇ ਉਹ ਸਿਸਟਮ ਖਰਾਬ ਹੋਇਆ ਉਹਦਾ।
ਹੂੰ ਬੰਦਾ ਬਣਾ ਤਾਂ ਮੈਂ ਕਹਿੰਦਾ ਡਰਾਈਵਰ ਹੈ।
ਹੋਰ ਆਹ ਕੁੜੀ ਚੋ ਘੋੜੇ ਮਾ ਜਿਹੜੇ ਨੇ ਸੌਣਾ ਹੁੰਦਾ, ਸਾਰੇ ਪੜ ਜਾਂਦੇ ਜਾ ਕੇ। ਏਸੀ ਲੱਗਿਆ ਵਾ, ਲੇਟਣ ਲੱਗ
ਲਾਈ ਸੋਚ ਦੇ
ਤੇਲ ਆਉਣ ਦੇ ਆ
ਜਾਂਦੇ।
ਹੈ।
ਜਾਣਾ, ਤੇਲ ਆ ਜਾਣਾ।
ਤੁੱਕਾ ਤੁੱਕਾ ਲੱਗ ਗਿਆ।
ਕੋਈ ਬਾਲ ਤਾਂ ਖੋਲ।
ਖੋਲ ਲੈ ਤੂੰ ਤਾਂ ਤੂੰ
ਅਸਤਾ ਬਾਈ ਸੌਲੇ
ਹੁਣ ਸਵਾਦ ਲਾ ਦੇਣੇ ਬਿੱਲੇ ਨੇ ਚ ਉਹ ਤਾਣ ਦੇ ਧਰਾਈ।
ਬਾਹਰ ਰਹਿਣ ਦੇ ਮੇਰੀ।
ਚਾਹ ਪਲਾਈਏ ਤੈਨੂੰ, ਭਾਫਾ ਨਿਕਲਦੀਆਂ ਦੇਖ ਲੈ।
ਤਾਂ ਸਤਾਈ ਨੰਬਰ ਚਾਬੀ ਹੋਊਗਾ।
ਇਹਦੇ ਵਾ
ਸੀਟ ਪੱਟਣੀ ਦਾ ਓਕੇ।
ਚੜ੍ਹਦੀ ਕਲਾ।
ਇਹ ਬਾਕੀ ਨਾ ਅਗਰ ਹੋਏ ਚੱਕਦਾ ਜਿਆਦਾ ਸਰਕਲ ਬਣ ਜਾਣਾ ਨਾ, ਫੇਰ ਨਹੀਂ ਉਹਨੇ ਹਟਣਾ।
ਘੋੜੇ ਤੇ ਘੋੜੇ ਬਣਾਏ ਵੇ ਬਾਈ ਨੇ।
ਫਿਰ ਤਾਂ ਗੇੜਾ ਉਹ ਮੈਂ ਪਹਿਲਾਂ ਵੀ ਇਹੀ ਕਰਦਾ।
ਹਾਂ ਹਾਂ ਹਾਂ।
ਮੁੜ ਕੋਈ ਚੱਕਰ ਪੰਪ ਚੱਕਦਾ, ਫੇਰ ਨਹੀਂ ਹੈਗੀ ਦਿੱਕਤ। ਪਹਿਲਾਂ ਵੀ ਦਿੱਕਤ ਪਹਿਲਾਂ ਸ਼ਿਫਟ ਕਰ ਰਿਹਾ, ਇੱਕ ਵਾਰ ਹਵਾ ਜੀ ਬਣ ਜਾਂਦੀ ਹੈ, ਪੰਪ ਜਾਂਦਾ ਉਹਨੇ ਕਿੱਥੇ ਨਾ ਆਪ ਦੇਖੀ ਜਾਊਗਾ।
ਪੰਪ ਨੇ ਥੋੜੀ ਰੱਖਣਾ ਉੱਥੇ ਤੇ।
ਇੱਕ ਇੱਕ ਜੋੜੀ ਇੱਕ ਇੱਕ ਤੁਪਕਾ ਗਿਰ ਰਿਹਾ।
ਕੋਈ ਗੱਲ ਕਰੀ ਜਾਂਦੇ ਇੰਨਾ ਕੁ। ਮੈਨੂੰ ਪਹਿਲਾਂ ਤੋਂ।
ਉਹ ਇਹ ਚੱਬ ਉਹ ਇਹਨੂੰ ਕਹੀ ਆਹ ਸੀਟ ਅੱਗੇ ਕਰਕੇ ਨਾ, ਜਿਹੜੀ
ਇੱਧਰ ਆ ਗਿਆ ਬੰਦਾ।
ਘੋੜੇ ਦੇ ਵਿੱਚ ਬੈਠੇ
ਸੀਟ ਥੱਲੇ ਗਿਰਦੀ ਹੈ।
ਚਾਬੀ ਇਹ ਸਤਾਈ ਨੰਬਰ, ਸਤਾਈ
ਇਹ ਲੈ ਇਹਦੇ ਸੁੱਤੇ ਪਏ।
ਚਾਬੀਆਂ ਪਈਆਂ।
ਇੱਧਰ ਹੋ ਗਏ ਬਾਈ।
ਸਤਾਈ ਨੰਬਰ ਚਾਬੀ ਦੇ ਦੇ।
ਨੀਂਦ ਆ ਰਹੀ ਬਿੱਲੋ।
ਕੀ ਕਸੂਤਾ ਹੋ ਗਿਆ ਤਾਂ ਕੰਮ ਬਹੁਤ।
ਪਹਿਲਾਂ ਤੁਸੀਂ ਉੱਪਰ ਆ ਜਾਓ ਪੈਣ ਚ।
ਡਰੋਨ ਗਿਆ ਤਾਂ ਆਪਣਾ ਖੋ, ਉਹ ਤੁਹਾਨੂੰ ਵੀਡੀਓ ਚ ਦਿਖਾ ਦਾਂਗੇ।
ਖੜ ਜਾ ਪੂਰੀ, ਰੁਕਿਓ, ਰੁਕੋ ਦੋ ਮਿੰਟ।
ਭੈਣ ਦੀ ਆ ਗਿਆ।
ਓਏ ਰੁਕ ਜਾ।
ਉਹ ਦੇਖ। ਹਾਂ ਪ੍ਰੀਤ, ਲੱਭ ਗਿਆ।
ਬਹੁਤ ਔਖਾ ਲੱਭਿਆ ਬਾਈ।
ਉਹ ਹਾਂ ਬਈ ਪ੍ਰੀਤ।
ਭਾਈ ਮਿਲ ਗਿਆ, ਮਿਲ ਗਿਆ।
ਦੇਖ ਲੈ ਬਾਬੇ, ਮੈਂ ਬੋਤਲ
ਭਾਈ ਡਰੋਨ ਉੜ ਗਿਆ ਤਾਂ ਹਵਾ ਦੇ ਕਾਰਨ।
ਔਰ ਅੱਜ ਸਾਡੇ ਕਚਰੇ ਨੇ ਮੁੱਲ ਪਾਇਆ।
ਉਰੇ ਜਿਹੜਾ ਕਚਰਾ ਸਿੱਟਿਆ ਤਾਂ ਬੋਤਲ ਉੱਪਰ ਨੂੰ ਸਿੱਟੀ ਤਾਂ ਵੀਡੀਓ ਚ ਦਿਖਿਆ ਆਉਣ ਤਾਂ।
ਉੱਪਰ ਨੂੰ ਸਿੱਟੀ ਕੇ
ਉਹ ਵੀ ਬਾਈ ਕੈਮਰਾ ਔਨ ਤਾਂ ਉਹਦਾ। ਇਹਨਾਂ ਨੇ ਡਰੋਨ ਉਡਾਇਆ, ਹਵਾ ਨੇ ਉਹ ਉਡਾ ਤਿਆ।
ਉਹ ਉਡਾਤਾ ਬਾਈ, ਬਹੁਤ ਥੱਲੇ ਗਿਰਿਆ ਤਾਂ। ਉੱਪਰ ਤੋਂ ਦਿਖਾਉਂਦੇ।
ਬਾਈ ਥੱਲੇ ਦੇਖੋ ਉਹਦੇ।
ਆ ਫੜੀ।
ਔਖਾ ਕੰਮ।
ਲਿਆ ਦਿਖਾ।
ਇਹ ਆਏ ਵੀ ਉਹ ਥੱਲੇ ਤੇ ਹੀ ਹੈ ਜਮਾਂ ਹੀ।
ਹੋਇਆ ਕੁਛ ਨਹੀਂ ਹੈ।
ਹਾਂ, ਬਚਾਓ।
ਪੁੱਠਾ ਗਿਰ ਗਿਆ ਹੋਊਗੇ।
ਤੂੰ ਬਚਾ ਕੇ ਬਾਈ ਪ੍ਰੀਤ।
ਹਾਂ ਹਾਂ, ਇਹ ਤਾਂ
ਦੇਖ ਲੈਂਦੇ ਬਾਕੀ ਇੱਕ ਲੱਤ ਜੀ ਟੁੱਟੀ ਆ, ਉਹ ਤਾਂ ਕਰ ਦੇਣੀ ਠੀਕ ਆਪਾਂ ਨੇ।
ਅਸੀਂ ਬਾਈ ਉੱਥੇ ਨੂੰ ਉਤਰੇ ਤੇ ਆਪਾਂ ਉੱਥੇ ਤੇ ਐਂ ਲੰਘ ਗਏ।
ਨਹੀਂ ਨਹੀਂ ਗਏ ਤੁਸੀਂ, ਆਈ ਆ
ਧਿਆਨ ਕਰ, ਧਿਆਨ ਕਰ ਬਾਈ। ਚਲੋ ਬਾਈ
ਆਇਓ ਗਏ ਆ,
ਆਈ ਨੂੰ ਗਿਆ।
ਇਹਦੇ
ਆਦੇ ਆ ਪੈਰ ਗਏ ਵੇ।
ਬਾਈ ਹਵਾ ਹੀ ਬਹੁਤ ਚੱਲ ਰਹੀ ਹੈ ਯਾਰ।
ਇਹਦੇ ਪਰ ਨੂੰ ਗਏ ਅਸੀਂ।
ਚੱਲ
ਹਵਾ ਕਾਫੀ ਚੱਲਦੀ ਬਾਈ ਬਹੁਤ।
ਪੰਗਾ ਲੈ ਲਿਆ।
ਜਿਹੜੀ ਹੱਕ ਦੀ ਚੀਜ਼ ਹੈ ਉਹ ਤਾਂ ਬਾਈ ਕਿਤੇ ਜਾਂਦੀ ਨਹੀਂ ਹੈ। ਸੋਨੂੰ ਸਿਆ, ਇਹ ਜ਼ਿਆਦਾ ਨਹੀਂ ਤਾਂ ਪੰਜ ਛੇ ਵਾਰ ਗਿਰ ਲਿਆ, ਐਕਸਪੀਰੀਅੰਸ ਹੋ ਗਿਆ ਇਹਨੂੰ
ਹਾਂ, ਸਹੀ ਗੱਲ ਹੈ ਜੀ, ਸਹੀ।
ਐਕਸਪੀਰੀਅੰਸ ਹੋ ਗਿਆ ਵੀ ਮੁੜ ਕੇ ਆਉਣਾ।
ਪੂਰਾ। ਹਾਂ ਵੀ ਬਾਈ ਦਿਖਾ ਦੋ ਤੁਹਾਨੂੰ ਵੀ ਉਹ ਤੇ ਗਿਰਿਆ ਵਾ ਇਹ, ਉਹ ਰਸਤਾ ਜਾਂਦਾ ਥੱਲੇ।
ਇਹ ਵੀ ਆ ਵੀ ਝਾੜੀਆਂ ਦੀ ਆ ਵੀ ਫੜ ਕੇ ਹੋ ਗਿਆ। ਜੇ ਝਾੜੀਆਂ ਨਾਲ ਝਾੜੀ ਵਾਲਾ ਨਹੀਂ ਹੈਗਾ
ਇੱਥੇ ਤਾਂ ਜਮਾ ਹੀ ਸਿੱਧਾ ਏ ਵੀ ਬਹੁਤ ਔਖਾ ਮਿਲਿਆ ਪਰ ਮਿਲ ਗਿਆ।
ਫੜ ਕੇ ਉਤਰੇ ਆ।
ਕੰਚ ਤੇ ਬਚੇ ਹੋਏ ਤੇ ਪੈਰ ਨੰਗੇ ਤੇ ਮਾੜਾ ਜਿਹਾ ਵੱਜਿਆ, ਦੇਖਦੇ ਹੁਣ।
ਮੁੜ ਗਿਆ।
ਡਰੋਨ।
ਲੋ ਜੀ ਵੀਰ ਜੀ, ਉਰੇ ਆਪਾਂ ਲਾ ਰਹੇ ਤੇ ਡਰੋਨ ਦਾ ਸ਼ਾਟ ਤੇ ਡਰੋਨ ਨੇ ਕਰਤਾ ਕੁਛ ਤੰਗ ਜਾਂ ਜੀ ਪੀ ਐਸ ਦੀ ਦਿੱਕਤ ਆ ਗਈ ਤੀ, ਹਵਾ ਹੁਵਾ ਵੀ ਕਾਫੀ ਚੱਲਦੀ ਤੀ ਤੇ ਉਹਦੇ ਕਰਕੇ ਡਰੋਨ ਨੀਚੇ ਗਿਰ ਗਿਆ ਤਾ।
ਲੋ ਵੀਰ ਜੀ, ਸਵੇਰ ਦਾ ਮੌਸਮ ਦੇਖੋ, ਬਹੁਤ ਵਧੀਆ ਹੋਇਆ ਵਾ। ਇੱਧਰ ਦਿਖਾ ਬਾਈ, ਦੇਖ ਤਾਂ ਵਿਊ ਇੰਨਾ ਸੋਹਣਾ ਆ ਰਿਹਾ ਏ,
ਉਹ ਬਾਈ ਬੱਦਲ ਹੈ।
ਇਹ ਆ ਦੇਖੋ, ਤੁਹਾਨੂੰ ਆਪਾਂ ਜਾਂਦਾ ਦਿਖਾ ਦਿੰਦੇ ਹਾਂ।
ਬੱਦਲਾਂ 'ਚ ਘੁੰਮ ਰਹੇ, ਬੱਦਲਾਂ 'ਚ।
ਪੂਰੀ ਤੇ ਲਟਕੇ ਝਟਕੇ ਜੇ ਕਰਨ ਲੱਗ ਗਿਆ ਤਾ।
ਜਿਹਨੇ ਸਵਰਗ ਨਹੀਂ ਦੇਖਿਆ, ਕਹਿੰਦੇ ਸਵਰਗ ਚ ਆ ਜਾਓ।
ਘੋੜਾ ਨਿਕਲਣ ਤੇ ਬਾਅਦ ਜਦ ਹੀ ਲੱਗ ਗਿਆ ਇਹ।
ਹੂੰ
ਹਵਾ ਦੇਖੋ ਯਾਰ, ਕਿੰਨੀ ਸਾਫ ਸੁਥਰੀ ਹੈ ਨਾ।
ਉਹ ਦੇਖਿਓ ਹੁਣ, ਇਹ ਸਿੱਧਾ ਉੱਥੇ ਜਾ ਗਿਰਨਾ ਝਾੜੀਆਂ 'ਚ।
ਹਾਂ,
ਮਤਲਬ ਆਪਾਂ ਨੇ ਜੀ ਪੀ ਐਸ ਲਾਇਆ ਇਹਦਾ ਤਾਂ ਕਿਤੇ ਜਾ ਕੇ ਮਿਲਿਆ, ਪਰ ਮਿਲ ਗਿਆ,
ਆਹ ਦੇਖ ਬਾਬੇ, ਐਂ ਦੇਖ ਪਹਾੜੀ ਨਾਲ ਵੱਜ ਵੱਜ ਕੇ ਬੱਦਲ ਕਿਵੇਂ ਉੱਪਰ ਆ ਰਹੇ ਆ।
ਉਹ ਸਾਹਮਣੇ ਦੇਖ।
ਬਹੁਤ ਔਖਾ ਮਿਲਿਆ ਏ।
ਉਹ ਦੇਖ ਸਾਹਮਣੇ
ਤੇ ਆ ਤੁਹਾਨੂੰ ਦੇਖੋ ਤੁਸੀਂ ਸਾਰੀ ਵੀਡੀਓ।
ਡਰੋਨ ਇਹ ਗਿਰ ਗਿਆ।
ਹਾਂ, ਨਹੀਂ ਦੁਬਾਰੇ
ਨਹੀਂ, ਡਰੋਨ ਨਾਲ ਦਿਖਾਉਣਾ ਹੁਣ ਤੁਹਾਨੂੰ।
ਵੀ ਜਦ ਨੀਚੇ ਗਏ, ਥੱਲੇ ਗਏ ਆ, ਫਿਰ ਬੜਾ ਔਖਾ ਜੀ ਪੀ ਐਸ ਲਾ ਲੂ ਕੇ ਲੱਭਿਆ।
ਬੱਦਲ ਦੇ ਵਿੱਚ ਨੂੰ ਕੱਢ ਕੇ ਦਿਖਾਉਣਾ ਤਾਂ ਤੁਹਾਨੂੰ, ਬੱਦਲ ਦੇ ਵਿੱਚ ਨੂੰ ਕੱਢ ਕੇ ਦਿਖਾਉਣਾ ਤਾਂ ਡਰੋਨ ਤੁਹਾਨੂੰ
ਇਹ ਆ ਸ਼ਰਧਾਲੂ ਨੇ ਲੱਭਿਆ, ਪ੍ਰੀਤ ਨੇ।
ਜੇ ਭਿੱਜ ਕੇ ਨਿਕਲਦਾ ਬਾਹਰ। ਹੁਣ ਤਾਂ ਵਿਚਾਰਾ ਤੁਰਨ ਜੋਗਾ ਨਹੀਂ ਰਿਹਾ ਇਹ, ਕੰਚ ਵੱਜ ਗਿਆ ਉਹਦੇ ਇੱਕ ਪੈਰ 'ਚ।
ਬਾਈ ਬਹੁਤ ਥੱਲੇ ਚਲੇ ਗਏ ਤੇ ਸਿੱਧੇ ਪਹਾੜ ਹੈ ਵੀ, ਜਾਣੀ ਕਿ ਬਚਾਅ ਹੋ ਗਿਆ। ਬਾਕੀ ਇਹਦੀ ਰਿਪੇਅਰ ਰਿਪੂਰ ਦੇਖਾਂਗੇ ਹੁਣ।
ਲਾਤੀ।
ਲੈ,
ਲੈ ਬਾਈ, ਆਹ ਦੇਖੋ ਬੱਦਲ ਕਿਵੇਂ ਫਟ ਫਟ ਆਉਂਦਾ ਉੱਪਰ ਨੂੰ।
ਬੱਦਲ ਦੇਖੋ ਬਈ, ਵਿਊ ਦੇਖੋ ਕਿੰਨਾ ਸੋਹਣਾ ਯਾਰ।
ਉੱਪਰੋਂ ਦਿਖਾ ਬਾਬੇ, ਉੱਧਰ ਵੀ ਦੇਖਤਾ। ਅਸੀਂ ਕਹਿੰਦੇ ਵੀ ਅਸੀਂ ਬੱਦਲ ਦੇਖੇ ਆ।
ਬੱਦਲ ਦੇਖੇ, ਜਿਹਨੇ ਨਹੀਂ ਦੇਖੇ ਉਹ ਇੱਕ ਵਾਰੀ ਜ਼ਰੂਰ ਆਓ।
ਹਾਂ,
ਇਹ ਬੱਦਲ ਨਿਕਲਦੇ ਪਹਾੜਾਂ ਚੋਂ।
ਹੂੰ
ਪਹਾੜਾਂ ਚੋਂ ਨਹੀਂ ਨਿਕਲਦੇ।
ਵੇ ਸਪੀਡ ਦੇਖ ਕਿੰਨੀ ਹੈ।
ਦੇਖ ਤਾਂ ਸਹੀ ਯਾਰ ਬਾਬੇ, ਬਹੁਤ ਸੋਹਣਾ ਵਿਊ ਆ ਨਾ।
ਹੂੰ
ਕਰ ਦਵਾਂ ਬੰਦ ਯਾਰ, ਹੁਣ ਤਾਂ ਬੰਦ ਕਰ।
ਇਹ ਇਸ ਵਾਰ ਦਾ ਗਿਰਿਆ ਵਾ ਇਹ, ਪਰ ਉਰੇ ਆਏ ਆ ਵੀ ਇੱਕ ਅੱਧੇ ਦਿਨ ਵਿੱਚ ਰੋਡ ਕਰ ਦਿੰਦੇ ਕਲੀਅਰ, ਇੰਨਾ ਕੁ। ਪਰ ਉਰੇ ਪਤਾ ਕੁਛ ਨਹੀਂ ਹੈਗਾ ਵੀ ਕਦ ਗਿਰ ਜਵੇ। ਇਹ ਤਾਂ ਬਾਈ ਰੱਬੇ ਰਾਖਾ ਏ। ਤਾਂ ਕਹਿੰਦੇ ਵੀ ਇੱਧਰ ਮੀਂਹ ਨਾ ਪਵੇ ਤਾਂ ਚੰਗਾ। ਆਹ ਦੇਖ ਤਾਂ ਬੱਦਲ ਕਿਵੇਂ ਘੁੰਮਦੇ ਆ। ਆ ਗਿਆ ਸਾਰਾ ਖਿਸ ਖਿਸਕਿਆ ਵਾ ਤਾਂ ਪਹਾੜ।
ਧੁੱਪਾਂ ਦਾ ਵਿਊ ਵੀ ਵਧੀਆ ਆਉਂਦਾ।
ਇੱਧਰ ਤਾਂ ਵੈਸੇ ਹੀ ਵਿਊ ਵਧੀਆ ਆਉਂਦੇ ਆ।
ਤੇ ਤੈਨੂੰ ਕਹਿੰਦਾ ਖੜਾ ਦਾ ਉੱਥੇ ਗੱਡੀ।
ਹਾਂ, ਟੂਟੀ ਕੋਲ ਤੇ ਗਿਆ।
ਹਾਂ ਹੈ, ਟੂਟੀ ਕੋਲ ਤੇ ਨਹੀਂ ਗਿਆ। ਭੈਣ ਉਹ ਗਰਮ ਦਾ ਹੋਇਆ ਵਾ ਲੈਦਰ ਉਹਨੇ।
ਉਹ ਤਾਂ ਗਰਮ ਤਾਂ ਹੋਣਾ ਹੀ ਤੇ
ਉਹ ਫੇਰ ਬਾਈ ਤੈਨੂੰ ਮੈਂ ਉੱਥੇ ਕਹਿੰਦਾ ਦੋ ਮਿੰਟ ਹੋਰ ਰੁਕ ਜਾ, ਠੰਡਾ ਹੋ ਜਾਣਾ ਤਾਂ ਉਹ ਲੈਦਰ ਕਰਕੇ ਗਿਆ ਹੁਣ ਉਹ।
ਨਹੀਂ, ਲੈਦਰ ਕਰਕੇ ਥੋੜੀ ਡਰ ਬਸ।
ਧੂੰਆਂ ਨਿਕਲ ਰਿਹਾ ਬਾਈ। ਸੌਖੀ ਥੋੜੀ ਆ ਡਰਾਈਵਰੀ, ਡਰਾਈਵਰੀ ਸੌਖੀ ਥੋੜੀ ਆ। ਹੁਣ ਟਾਇਰ ਦਾ
ਵਧੀਆ ਦੇਖਦੇ ਸੀ ਤੂੰ ਗਰਮ ਗਰਮ।
ਟਾਇਰ ਦਾ ਨੁਕਸਾਨ ਹੋ ਗਿਆ, ਹੁਣ ਦੇਖਦੇ ਕਿਆ ਬਣਦਾ ਏ।
ਟਾਇਰ ਨਹੀਂ, ਪ੍ਰੈਸ਼ਰ ਲੀਕ ਹੋਇਆ।
ਪ੍ਰੈਸ਼ਰ ਲੀਕ ਹੋਇਆ ਵੀ।
ਹੂੰ
ਉੱਪਰ ਉੱਪਰ ਉੱਪਰ
ਆ ਹੈ ਬਾਈ, ਉਹ ਲੰਘ ਗਿਆ, ਟੂਟੀ ਗਈ ਗੱਬੇ ਦੇ ਉਰੇ ਤੇ ਆਉਂਦੀ ਆ ਉਹ।
ਹੈ ਐ ਨਹੀਂ।
ਆ ਆਉਂਦੀ ਆ।
ਐਂ ਬਾਈ ਔਖਾ ਹੋ ਜਾਂਦਾ ਜੇ ਰਸਤੇ 'ਚ ਟਾਇਰ ਬਦਲਣਾ ਪੈ ਜਾਵੇ ਨਾ, ਮੋੜ ਤੇ ਖਾਸ ਕਰ। ਟਾਇਰ ਫੁੱਟ ਗਿਆ ਤਾਂ ਨਾ ਆਪਣਾ, ਹੁਣ ਬਦਲ ਰਹੇ ਆ, ਐਂ ਔਖਾ ਹੋ ਜਾਂਦਾ। ਇੱਕ ਸਾਈਡ ਲਾਈਨ ਰੋਕ ਕੇ ਤਾਂ ਦੂਈ ਲਾਈਨ ਤੋਰਨੀ ਪੈਂਦੀ ਆ। ਇਹ ਗੱਲ ਹੈ ਵੀ ਟਾਇਰ ਟੂਰ ਬਦਲਣੇ ਤਾਂ ਬਹੁਤ ਔਖੇ ਆ, ਖਾਸ ਕਰ ਜੇ ਘੋੜਾ ਲੋਡ ਹੋਵੇ।
ਉਹ ਕੰਨ ਲੈ ਕੇ ਜਾ।
ਉਹ ਗੰਨ ਕਿੱਥੇ ਆ? ਗੰਨ ਲਈ ਚੱਕ ਕੇ।
ਉਹ ਟਾਇਰ ਚੱਕ, ਟਾਇਰ ਚੱਕ ਕੇ ਨੂੰ।
ਬਾਈ ਸੰਗਤਾਂ ਹੋ ਗਈਆਂ ਤਿਆਰ ਘਾਲ। ਹਾਂ ਬਾਈ, ਨਹਾ ਨੂੰ ਲਿਆ
ਹਾਂ, ਮੁੰਡਾ ਕਹਿੰਦੇ ਬਹੁਤ ਮਿਹਨਤੀ
ਨਾ ਲਿਆ ਜੀ।
ਇਹ ਬਾਈ, ਬਹੁਤ ਮਿਹਨਤ ਹੈ।
ਆ।
ਟਾਇਰ ਤਾਂ ਇਹਨੇ ਮਿੰਟੋ ਮਿੰਟ ਹੀ ਬਦਲਦਾ।
ਟਾਇਰ ਪੈਪ ਵੀ ਚੇਂਜ ਕਰਤਾ ਉਹਦੇ ਵਾਲਾ, ਟੈਂਕੀ ਵਾਲਾ।
ਹਾਂ, ਇਹਨੂੰ ਖੀਰੇ ਖਿਲਾਉਣੇ ਆ।
बोले मैं गलती से होना पुर्जा दोबारा डबल डबल।
ਲੈ ਵੀ ਕਰਤਾ ਆਂਟੀ ਨੇ ਤਿਆਰ ਸਮਾਨ।
ਕਿੰਨਾ ਟਾਈਮ ਲੱਗੂ? ਕਿੰਨਾ ਟਾਈਮ ਲੱਗੂ?
ਬਾ ਹੋ ਗਿਆ। ये हमारा हमारा ही हो रहा है।
कितना टाइम लगेगा?
कितना चाहिए आपको?
तीन तीन प्लेट।
तीन प्लेट है ना? ये किसका है? आपका भी है?
ਸਿੱਧਾ ਹੀ ਲਾਂਗੇ।
एक इनको हाँ दे देती मैं, फिर आपको दे।
ਉਰੇ ਤਾਂ ਚਾਚੀ ਹਿੰਦੀ ਬੋਲਣੀ ਪਈ ਆਪਣੀ।
तीन प्लेट लगा देना।
हाँ हाँ, तीन ही लगा।
ਉਹ ਬਸ।
ਇਹਦਾ ਲੱਸੀ ਕਰੂੰਗਾ ਯਾਰ, ਪਿੱਛੇ ਵੀ ਜਾਊ।
ਇਹ ਵੀ ਘੋੜੇ ਤਿਆਰ ਹੈ।
ਲੱਸੀ।
ਨਾ ਨਾ, ਮੈਂ ਚੱਲਿਆ ਮੈਂ ਜਾ ਦੱਦੂ, ਉਹ ਜਾ ਬਹਿ ਜਾ ਗੱਡੀ ਮੈਂ ਯਾਰ।
ਹਾਂ।
ਲੋ ਬਾਈ, ਉਰੇ ਆਪਾਂ ਨੂੰ ਗੱਡੀਆਂ ਰੋਕਣੀਆਂ ਪੈ ਗਈਆਂ ਥੋੜੀਆਂ ਜੀਆਂ। ਇਹਦੇ ਵਿੱਚ ਆਪਣੇ ਬੰਦੇ ਸੀਗੇ ਸੇਵਾਦਾਰ ਵੀਹ ਪੱਚੀ, ਉਹਦੇ ਕਰਕੇ ਇਹ ਆਪਣਾ ਆਧਾਰ ਕਾਰਡ ਵੈਰੀਫਿਕੇਸ਼ਨ ਮੰਗਦੇ ਆ ਵੀ ਪ੍ਰੂਫ ਦਿਓ ਆਪਣਾ ਕੋਈ ਨਾ ਕੋਈ। ਉਹਦੇ ਕਰਕੇ ਥੋੜ੍ਹੀ ਜਿਹੀ ਇਨਕੁਆਇਰੀ ਹੋ ਰਹੀ ਹੈ ਤੇ ਵੀ ਬੰਦੇ ਇੰਨੇ ਇਕੱਠੇ ਕਿੱਥੇ ਚੱਲੇ, ਤਾਂ ਕਰਕੇ ਗੱਡੀ ਦਾ ਜੁਗਾੜ ਕਰਿਆ ਬਾਈ ਆਹ ਝੰਡੇ ਦਾ।
ਇਹ ਵੀ ਇਤਰਾਜ਼ਬਾਜ਼ੀ ਕਰਦੇ ਆ, ਤੂੰ ਗੱਡੀ ਮੇ ਬੈਠ ਜਾ ਯਾਰ।
ਚਲੋ ਵੀ ਚਲੋ, ਸੂਰਮੇ ਬਹਿ ਜਾਓ।
ਸੱਤ ਹਜ਼ਾਰ ਦਾ ਬਾਈ, ਮੈਂ ਤਾਂ ਦੇਖਿਆ ਕਾਹਦੇ ਬਾਰੇ ਪੁੱਛ ਰਹੇ। ਵੈਰੀਫਿਕੇਸ਼ਨ
ਇਹ ਆਪਾਂ ਨੂੰ ਉਰੇ ਤਾਂ ਰੋਕ ਲਿਆ ਤਾਂ ਵੀ ਜਿਹੜੇ ਛੋਟੀ ਗੱਡੀ 'ਚ ਤੇ ਨਾ ਟਿੱਪਰੀ 'ਚ
ਓਕੇ। ਹੂੰ ਹੂੰ ਹੂੰ।
ਟਿਪਰੀ ਚ
ਵੀ ਉਹਦੇ ਵਿੱਚ ਇੰਨੇ ਬੰਦੇ ਚੱਲੇ ਕਿੱਥੇ ਨੂੰ ਐ,
ਚੱਲੇ ਕਿੱਥੇ ਨੂੰ ਉਹ ਨਾ ਪਿੱਛੇ ਐਦਾਂ ਹੀ ਬੈਠੇ ਤੇ।
ਵੀ ਪੰਜਾਬ ਪੰਜਾਬ ਦਾ ਨੰਬਰ ਹੈ, ਇਹ ਚੱਲੇ ਕਿੱਥੇ ਨੂੰ ਇੰਨੇ ਬੰਦੇ, ਤਾਂ ਕਰਕੇ ਰੋਕ ਲਏ।
ਹਾਂ,
ਤੇ
ਇੱਕੋ ਗੱਡੀ ਕਮਰਸ਼ੀਅਲ ਹੈ ਨਾ, ਉਦਾਂ ਦੀ ਵੀ ਬਣੀ ਵੀ ਜਿਕਣਾ ਇਹਦੇ ਵਿੱਚ ਆਪਣਾ ਸਮਾਨ ਆ ਸਾਰਾ ਖਾਣ ਪੀਣ ਦਾ, ਲੰਗਰ ਦਾ, ਸੇਵਾ ਦਾ ਹਨਾ।
ਹਾਂ ਹਾਂ, ਉਹਦੇ ਕਰਕੇ ਉਹ ਕਹਿੰਦੇ ਵੀ ਆਧਾਰ ਆਧਾਰ ਕਾਰਡ ਤੁਸੀਂ ਵੈਰੀਫਾਈ ਕਰਾ ਕੇ ਜਾਓ, ਨੰਬਰ ਨੋਟ ਕਰਾ ਕੇ ਜਾਓ, ਵੈਰੀਫਿਕੇਸ਼ਨ ਹੋ ਗਈ ਇੱਕ ਤਰ੍ਹਾਂ ਦੀ, ਤਾਂ ਕਰਕੇ।
ਉਹਦੇ ਕਰਕੇ ਵੀ ਇਹਨੂੰ ਵੈਰੀਫਿਕੇਸ਼ਨ ਵੈਰੀਫਿਕੇਸ਼ਨ ਕਰੀ ਉਹਨਾਂ ਨੇ ਸਾਰਿਆਂ ਦੀ ਵੀ ਇੰਨਾ ਇਕੱਠ ਕਿੱਥੇ ਨੂੰ ਚੱਲਿਆ ਇਕੱਠਾ ਹੀ ਹੋ ਕੇ।
ਹਾਂ
ਚਲੋ ਇਹ ਬਣਦੀ ਵੀ ਹੈ ਯਾਰ, ਕਰਨੀ ਜ਼ਰੂਰੀ ਹੈ ਇਹ ਚੀਜ਼ਾਂ, ਬਿਲਕੁਲ ਜ਼ਰੂਰੀ ਹੈ ਬਾਈ।
ਯਾਰ, ਇਹਨਾਂ ਦੀ ਡਿਊਟੀ ਹੈ ਬਾਈ, ਇਹ ਤਾਂ ਕਰਨੀ ਹੈ ਚੱਲ ਆ ਇਹਨਾਂ ਨੇ,
ਜ਼ਰੂਰੀ ਹੈ ਜੀ, ਜ਼ਰੂਰੀ ਹੈ।
ਹਾਂ, ਬਾਕੀ ਵੈਸੇ ਵੀ ਚਲੋ ਆਧਾਰ ਕਾਰਡ ਵਗੈਰਾ ਹੋਣੇ ਚਾਹੀਦੇ ਬੰਦੇ ਕੋਲ ਇੱਧਰ ਹਨਾ ਇਹ ਚੀਜ਼ਾਂ।
ਜ਼ਰੂਰੀ ਹੈ ਯਾਰ। ਇੱਧਰ ਬਾਬੇ ਸੌ ਉਹਨੇ ਨਿੱਕੀ ਗੱਲ ਹੋ ਗਈ, ਬੰਦੇ ਨੂੰ ਪਛਾਣੇ ਉੱਥੇ ਤੇ ਲੱਗਦੀ ਹੈ ਵੀ ਇਹ ਚੀਜ਼ ਹੈ ਕਿੱਥੇ ਦਾ ਬੰਦਾ
ਬਿਲਕੁਲ ਬਿਲਕੁਲ
ਇਹ ਬੰਦਾ ਇੱਧਰ ਤੋਂ ਉੱਧਰ ਗਿਆ।
ਤਾਂ ਕੌਣ ਤਾਂ। ਹਾਂ, ਇਹ ਜ਼ਰੂਰੀ ਚੀਜ਼ ਹੈ।
ਬਿਲਕੁਲ ਬਿਲਕੁਲ ਜ਼ਰੂਰੀ ਹੈ ਬਾਈ। ਚਲੋ
ਨਾਲੇ ਹੁਣ ਤਾਂ ਮਗਰੇ ਪੈ ਗਏ ਤੇ ਇਹ ਕਹਿੰਦੇ ਤੁਸੀਂ ਤਾਂ ਨਿਕਲੋ। ਹਾਂ, ਵੀ ਆਪਾਂ ਨੂੰ ਜੇ ਪੁੱਛਦੇ ਤਾਂ ਹੈ ਨਾ,
ਚਲੋ
ਹੂੰ ਹੂੰ।
ਹੂੰ
ਉਹ ਬੰਦੇ ਜ਼ਿਆਦਾ ਕਰਕੇ ਰੋਕ ਲਿਆ ਉਹਨਾਂ ਨੇ ਇੱਥੇ।
ਚਲੋ ਬਾਕੀ ਦਿਖਾਉਂਦੇ ਸਾਨੂੰ ਅੱਗੇ।
ਕਿਆ ਬਣਦਾ, ਉਹਨਾਂ ਨੂੰ ਤਾਂ ਤਾਂ ਬੁਲਾਇਆ ਤਾਂ ਦੂਏ ਕੈਂਟਰ ਵਾਲਿਆਂ ਨੂੰ, ਟਿੱਪਰੀ ਵਾਲਿਆਂ ਨੂੰ, ਵੀ ਬੰਦੇ ਜ਼ਿਆਦਾ ਏ
ਹੂੰ ਕਾਹਦੇ ਵਾਸਤੇ? ਹਾਂ ਹਾਂ
ਹੈਂ।
ਹਾਂ ਹਾਂ
ਆਪਾਂ ਊਂ ਉਤਰ ਕੇ ਚਲੇ ਗਏ ਧੱਕੇ ਸਿਰੇ।
ਧੱਕੇ ਸਿਰੇ ਹੈ ਨਾ।
ਉਹ ਕਹਿੰਦੇ ਹਾਂ ਤੁਹਾਨੂੰ ਬਾਅਦ ਚ ਜਾਣੇ ਨੂੰ ਕਿਹਨੇ ਕਿਹਾ।
ਹੂੰ
ਇੱਥੇ ਤੇ ਪਤਾ ਲੱਗਦਾ ਪੰਜਾਬੀਆਂ ਦਾ, ਕਹਿੰਦੇ ਵੀ ਇੱਥੇ ਬੱਦਲ ਫਟ ਗਿਆ, ਬੱਦਲ ਫਟ ਗਿਆ।
ਹੂੰ
ਲੋਕ ਤਾਂ ਉੱਧਰ ਤੇ ਇੱਧਰ ਨੂੰ ਆਉਂਦੇ ਆ, ਅਸੀਂ ਦੇਖਣ ਜਾਂਦੇ ਵੀ ਪਤਾ ਦੇਖੀਏ ਤਾਂ ਸਹੀ ਵੀ ਬੱਦਲ ਕਿੱਥੇ ਫਟਿਆ।
ਸਾਡੇ ਵਾਲੇ ਉੱਧਰ ਤੇ ਉੱਧਰ।
ਅੱਛਾ।
ਉਲਟਾ ਮੁਸੀਬਤ ਤੇ ਵੱਲ ਨੂੰ ਜਾਂਦੇ ਆ। ਇਹ ਆ ਪੰਜਾਬੀਆਂ ਦੀ ਨਿਸ਼ਾਨੀ।
ਪਾਣੀ ਵੀ ਪਾਣੀ ਆਊਗਾ ਉੱਧਰ ਤੋਂ।
ਇੱਕ ਟਿੱਪਰ ਘੇਰਿਆ ਉਹਨਾਂ ਨੇ, ਚਾਰੇ ਪੰਜੇ ਗੱਡੀਆਂ ਵਾਲੇ ਉਧਰ ਕੇ ਉਹਦੇ ਕੋਲ ਗਏ ਪੁਲਸੀਏ ਦੇ ਹੈ।
ਬਿਲਕੁਲ ਬਿਲਕੁਲ। ਇੰਨੇ ਉਹ ਹੈ ਵੀ ਨਹੀਂ ਜਿੰਨੇ ਤੁਸੀਂ ਜਾ ਕੇ ਕਰਤੇ।
ਹੋਰ ਵੀ ਇਹ ਹੈ ਵੀ ਜਿਹੜੀ ਮਰਜ਼ੀ ਗੱਲ ਹੋਵੇ, ਉਹ ਸਾਨੂੰ ਕਹੀ ਕੇ ਨਾਲ ਜਾਓ ਜਾਓ, ਸਾਨੂੰ ਐਂ ਤਾਂ ਵੀ ਪਤਾ ਨਹੀਂ ਕਾਹਤੇ ਘੇਰ ਲਿਆ ਨੀ।
ਹੂੰ
ਬਾਈ ਗੌਰ ਰੱਖੀ ਟਰਾਲੇ ਦੀ, ਜਦ ਉਹਨੇ ਬ੍ਰੇਕ ਮਾਰਤੀ, ਠੀਕ ਹੈ।
ਹਾਂ, ਇੱਧਰ ਦੇਖ
ਸਲੋ ਰੱਖੋ।
ਓਕੇ ਆ।
ਮਾੜਾ ਦੇਖ ਲਵੇ, ਹੱਥ ਉੱਤ ਫੇਰ ਲਵੇ, ਨਹੀਂ ਫਿਰ ਬਾਅਦ ਚ ਘੋੜੇ ਵਾਲਾ ਕੰਮ ਹੋਵੇ ਕਿਤੇ ਵਧੇ ਤੇ ਪਤਾ ਲੱਗੇ, ਠੀਕ ਹੈ ਕਿ ਨਹੀਂ?
ਹੂੰ ਵੀ ਚਲੋ
ਹਾਂ, ਇਹ ਯਾਰ ਫੈਂਡਰ ਜਿਹਾ ਲੱਗਦਾ ਮੈਨੂੰ ਲੱਗਦਾ ਇੱਕ ਸਾਈਡ ਵਾਲਾ ਲੱਗੂਗਾ। ਹੁਣ ਦੇਖਦੇ ਚਾਹ ਪੀਣੀ, ਕਿਆ ਪੀਣਾ ਇਹਨਾਂ ਨੇ, ਨਾਲੇ ਘੋੜੇ ਨੂੰ ਮਾੜਾ ਜਿਹਾ ਦਮ ਆ ਜਾਊਗਾ।
ਚਾਹ ਪੀਨੇ ਆ। ਆਹੋ, ਪਿੱਕਾ ਦਾ ਖੜਾਤਾ ਇੱਧਰੇ।
ਇਹਦਾ ਚੌਟਾ ਬਾਈ ਫਿਰ ਇਹ ਨਹੀਂ ਰੁਕਦਾ ਹੈ।
ਹੂੰ ਇਹ ਵੀ ਜੀ ਐਨ ਉਹ ਖੜਾਤੀ ਸਕਾਰਪੀਓ ਐਨ। ਉਧਰ ਸਾਡਾ ਮੇਨ ਟਾਰਗੇਟ ਆ ਉਹ ਖੜਾ।
ਉਹਨੇ ਗਲਾਈ ਚ ਮੋੜ ਕੇ ਲਾਤਾ।
ਹਾਂ
ਉਹਦੇ ਮਿੱਠਾ ਹੈ ਤੈਨੂੰ ਕਰਨ ਲੱਗ ਜਾਂਦਾ ਕਿੱਥੇ ਆਇਆ ਤੈਨੂੰ।
ਲਓ ਵੀ ਹੱਥ ਧੋਣੇ ਵਾਲਾ ਸਿੰਕ ਲਾਇਆ ਵਾ, ਆਪਣੇ ਟੂਟੀਆਂ ਲਈ ਜਾਂਦੇ ਆ ਤੇ ਢੋਲ ਪਰੇ ਕੰਮ ਚਲਾਤਾ ਅਗਲਿਆਂ ਨੇ। ਇੰਨਾ ਨਾ ਛੱਡ ਪਾਣੀ, ਪਤਾ ਨਹੀਂ ਕਿੱਥੇ ਤੇ ਭਰ ਕੇ ਲਿਆਉਣਾ ਪੈਣਾ ਉਹਨਾਂ ਨੂੰ ਢੋਲ।
ਇੱਥੇ ਕਹਿੰਦੇ ਨਾਲੇ ਨੇ ਬਾਈ ਤੇ ਇੱਕ ਪਾਸੇ ਨੂੰ ਕਰਤਾ ਤਾਂ ਪਹਾੜ ਪਰ ਹੋ ਜਾਣਾ ਕੰਮ ਦਾ।
ਹੋਰ ਉਧਰ ਬਹਿ ਗਈ ਬਾਈ ਟੀਮ।
ਕਿਆ ਕਰਨਾ ਬਾਈ? ਚਾਹ ਪੀਣੀ, ਹੋਰ ਕਿਆ ਕਰਨਾ? ਬਾਕੀ ਕਿੱਧਰ ਗਏ? ਬਾਕੀ ਪੰਦਰਾਂ।
ਮੈਗੀ। ਅੱਛਾ ਮੈਗੀ, ਮੈਂ ਮੈਗੀ ਖਾਣੀ ਹੈ।
ਲਓ ਵੀ ਮੈਗੀ ਦਾ ਆਰਡਰ ਤਿਆਰ ਹੋ ਗਿਆ।
ਸਰ ਦੇ ਲੱਗੇ ਮਾਰੇ। ਹਾਂ,
ਚਲੋ ਮੈਗੀ ਜੂੜਾ ਖੁੱਲ ਜਾਣਾ ਪੁੱਤ।
ਇੰਨੀ ਜ਼ੋਰ ਨਾਲ ਨਹੀਂ। ਤੇ ਬਾਈ ਆਪਾਂ ਜਿੱਥੇ ਪਹੁੰਚੇ ਉੱਥੇ ਰੁਕੇ ਆ, ਉੱਥੇ ਮੈਗੀ ਦਾ ਪ੍ਰੋਸੀਜਰ ਚੱਲ ਪਿਆ ਕੰਮ।
ਧਰਤੀ ਕੜਾਹੀ ਬਾਈ ਨੇ।
ਹਾਂ ਪੂਰੀ ਉਹ ਕਰਤੀ ਬਾਈ ਨੇ, ਮੈਗੀ ਕਰਤੀ। ਇਹ ਬਾਈ ਸਾਡਾ ਹਲਵਾਈ ਜਿਹੜਾ ਮੈਗੀ ਵਾਲਾ, ਚਾਏ ਵਾਲਾ ਇੱਧਰ ਆ ਬਾਈ, ਮਸਾਲਾ ਚਾਏ ਚੱਲ ਰਿਹਾ।
ਮਸਾਲਾ ਚਾय।
ਇਹ
ਲੇਟ ਨਹੀਂ, ਪਹਿਲੀ ਤਰੀਕ ਤੇ ਸ਼ੁਰੂ ਕਰਨਾ।
हाँ, तुम्हारा तो
ਹਾਂ ਹਾਂ,
ਲਓ ਵੀ ਚਮਚਿਆਂ ਦਾ ਬਾਈ ਕੰਮ ਨਿਬੇੜਤਾ ਬਾਈ ਨੇ।
ਵਧੀਆ ਵਧੀਆ।
ਚੱਲੀਏ ਫਿਰ ਬਾਈ।
ਬਾਈ ਗੱਡੀਆਂ ਵਾਲੇ ਨਹੀਂ ਇਹ ਸਮਝਦੇ ਹੈਗੇ, ਇਹਨਾਂ ਨੂੰ ਜਦ ਪਤਾ ਲੱਗਣਾ ਹੈ ਜਦ ਨਾਲ ਲਾਤੀ। ਘੋੜਾ ਤਾਂ ਪਹਿਲਾਂ ਹੀ ਮਸੀ ਉੱਠਦਾ ਏ, ਇੱਕ ਗੱਡੀ ਨੇ ਟੱਸ ਤੋੜਤੀ। ਆਹ ਘੋੜੂ ਜਿਹੜੇ ਆਉਂਦੇ ਨਾ, ਇਹ ਬੜੇ ਤੰਗ ਕਰਦੇ ਇੱਧਰ ਦੇ। ਯੂਕੇ ਨੰਬਰ ਨਾਲੇ ਅਸੀਂ ਇਹਨਾਂ ਨੂੰ ਹੱਥ ਮਾਰ ਮਾਰ ਕੱਢ ਰਹੇ ਹਾਂ ਵੀ ਕੋਈ ਗੱਲ ਨਹੀਂ ਬਾਈ, ਤੁਹਾਨੂੰ ਸਾਈਡ ਦੇ ਦੇਣੀ ਦੇ ਦੇਣੀ ਦੇ ਦੇਣੀ, ਪਰ ਮੰਨਦੇ ਨਹੀਂ ਹੈ।
ਨਾਲ ਲਾ ਤੂੰ ਉਹਦੇ ਗੱਡੀ ਨਾਲ ਲਾ ਕੇ ਰੱਖ, ਮਾੜਾ ਪਿੱਛੇ ਵੜਨ ਨਾ ਦੇ ਕੋਈ ਗੱਡੀ।
ਫਿਰ ਬਾਬੇ ਪਿੱਛੇ ਨੂੰ ਮੁੜਿਆ ਔਖਾ ਹੋ ਜਾਣਾ।
ਨਹੀਂ, ਤੂੰ ਮਾੜਾ ਪਿੱਛੇ ਰੱਖ ਗੱਡੀ, ਕੋਈ ਵਿੱਚ ਨਾ ਵੜਨ ਦੇ ਇਹਦੇ ਘੋੜੇ ਨਾਲ। ਆ ਕੱਢੂੰਗਾ ਪਰਾਂ ਕੱਢੂੰਗਾ, ਠੀਕ ਨੀ?
ਇਹ ਵੀ ਹੈ।
ਬਸ ਇੱਥੇ ਜੇ ਰੱਖ ਗੱਡੀ, ਅੱਗੇ ਨਾ ਆਉਣ ਦੇ।
ਲੈ ਇੱਥੇ ਹੀ ਰੱਖਣੀ ਹੁਣ ਚੋਬਰਾ। ਹੂੰ
ਤੂੰ ਨਾ ਕੋਈ ਗੱਡੀ ਆ ਗਿਆ
ਬਹੁਤ ਮਾੜੀ ਹੋਈ ਜੱਗੇ,
ਸਾਰਿਆਂ ਦਾ ਬਾਈ ਹੋ ਗਿਆ, ਸਾਡੇ ਬੁਰਸ਼ ਹੋ ਗਏ,
ਜੱਗਾ ਲੈ ਕੇ ਆ।
ਜੱਗਾ ਰਹਿ ਗਿਆ। ਇਸ ਤਾਂ ਤੂੰ ਬੁਰਸ਼ ਵੀ ਧੋ ਲੈ।
ਇਹ ਦੋਹੇ ਬੰਦੇ ਰਹਿ ਗਏ ਮੂਹਰੇ ਵਾਲੇ।
ਮੇਰੇ ਜ਼ਿਆਦਾ ਤਾਂ ਕੰਮ ਤੇਰੇ ਤਾਂ ਮੂਹਰੇ ਦੰਦੇ ਨਹੀਂ ਹੈਗੇ, ਜਿਹੜਾ ਬੁਰਸ਼ ਲੱਗਿਆ ਹੋਇਆ ਤੇਰੇ।
ਆ ਆ ਗਿਆ ਆ ਗਿਆ ਅੱਗੇ ਪਾਣੀ ਕਰ ਲਾ ਪੁੱਤ,
ਛੇਤੀ ਕਰ ਲਾ, ਉਹਨੇ ਬੰਦ ਕਰ ਦੇਣਾ।
ਤੈ ਜੋ ਆ ਕੇ ਗੀਰ ਦੇਣਾ ਬਾਈ। ਐਂ ਬੁਰਸ਼ ਕਰਨੇ ਪੈਂਦੇ ਉਰੇ ਤਾਂ।
ਪਹਿਲਾਂ ਵੀ
ਲਓ ਜੀ ਬਾਈ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ ਤੇ ਉਰੇ ਆਪਾਂ ਨੇ ਹੁਣ ਕਰਨੀ ਸਟੇ, ਲੰਗਰ ਛਕੂਗੇ ਉਰੇ ਹੀ।
ਦਮਦਮਾ ਸਾਹਿਬ
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਪੁੱਜ ਗਏ।
ਗੁਰਦੁਆਰਾ
ਗੁਰਦੁਆਰਾ ਲੰਗਰ ਦਮਦਮਾ ਸਾਹਿਬ।
ਦਮਦਮਾ ਸਾਹਿਬ। ਇੱਥੇ ਨਹੀਂ ਲੱਗਦੇ ਨਹੀਂ ਮੈਨੂੰ, ਲੰਘ ਗਿਆ ਘੋੜਾ, ਸਟੇ ਨਹੀਂ ਹੁੰਦੀ ਹੈ।
ਪੂਰੀ ਸਟੇ ਕਰਨੀ ਆਪਾਂ ਨੂੰ।
ਪਰ ਇਹ ਬਾਈ ਗੁਰਦੁਆਰਾ ਉਰੇ ਨਾ ਮਤਲਬ ਕਿ ਕਰਨ ਵਾਸਤੇ ਵੀ ਜੇ ਰਹਿਣਾ ਰੂਣਾ ਹੈ ਤਾਂ ਉਰੇ ਰੂਮ ਰਾਮ ਸਭ ਕੁਝ ਮਿਲ ਜਾਂਦਾ ਹੈ, ਵਧੀਆ ਹੈ, ਕੋਈ ਦਿੱਕਤ ਨਹੀਂ ਹੈਗੀ।
ਇਹ ਦਮਦਮਾ ਸਾਹਿਬ ਆ ਬਈ।
ਉਰੇ ਚੌਵੀ ਘੰਟੇ ਲੰਗਰ ਚੱਲਦਾ ਹੀ ਚੱਲਦਾ ਏ, ਵੀ ਜਿਹੜਾ ਕੁਝ ਵੀ ਹੈ ਆਪਣਾ ਉਹੀ ਹੈ, ਵੀ ਕੋਈ ਉਹ ਨਹੀਂ ਹੈਗੀ ਦਿੱਕਤ ਉਰੇ ਆਪਣੇ। ਰਹਿ ਸਕਦੇ ਜਿਹੜੇ ਆਪਣੇ ਵੀਰ ਮੀਂਹ ਗਿਣੀ ਤੇ ਆਉਂਦੇ ਆ ਜਾਂ
ਉਹ ਰੋਟੀ ਰੋਟੀ ਖਾ ਕੇ ਆਉਂਗੇ ਮਤਲਬ ਕਿ
ਉਹ ਤਾਂ ਖਾ ਲਈ ਹੋਣੀ, ਉਹ ਤਾਂ ਹੀ ਬਾਈ ਅੱਗੇ ਆ ਗਏ ਤੇ ਉਹ ਰੋਟੀ ਖਾ ਲਈ ਤੀ ਉਹਨਾਂ ਨੇ।
ਬਾਬੇ ਦੇਖਿਆ ਨਹੀਂ ਨਾ ਗੱਲਾਂ ਨਹੀਂ ਚੱਲਣਾ।
ਕਾ ਵਾਸਤੇ ਬੁਲਾਇਆ ਤਾਂ ਬਾਈਆਂ ਨੇ ਤੈਨੂੰ?
ਇਹ ਨਹੀਂ ਪਤਾ ਬਾਈ ਕਾਹਦੇ ਵਾਸਤੇ ਬੁਲਾਇਆ
ਹਾਂ ਪ੍ਰੀਤ ਦੇਖੀ ਕਿਆ ਲਿਖਿਆ ਵਾ,
ਬਾਈ। ਦੇਖੋ
ਇਹ ਹੈਗਾ ਜੀ ਟੂਰਿਸਟ ਪੁਲਿਸ ਸੈਂਟਰ।
ਰਿਜ਼ਰਵ ਕਰਦੇ, ਰਿਜ਼ਰਵ ਕਰਦੇ ਆ।
ਤਾਂ ਬਾਈ ਜਾਂਚ ਕੇਂਦਰ ਕਹਿ ਦਿੰਦੇ ਆ ਹਿੰਦੀ 'ਚ। ਓਏ
ਉਹ ਰਜਿਸਟਰ ਜੀ ਹੁੰਦੀ ਹੈ ਜਿਹੜੇ ਆਉਂਦੇ ਆ ਮਤਲਬ ਕਿ।
ਰਜਿਸਟ੍ਰੇਸ਼ਨ ਜੀ ਹੋ ਜਾਂਦੀ ਆ ਵੀ ਕਿੰਨੇ
ਹਾਂ
ਇਹ
ਬੰਦੇ ਆ ਤੁਸੀਂ।
ਠੀਕ ਆ ਠੀਕ ਆ ਠੀਕ ਆ।
ਬੰਦੇ ਕਿੱਥੋਂ ਆਏ ਨੇ, ਕਿੱਥੇ ਚੱਲੇ ਨੇ, ਕਿੱਥੇ ਕਿੱਥੇ ਜਾਣਾ ਹੈ।
ਉਹ ਬਾਈ ਕਾਂਡ ਬਹੁਤ ਹੁੰਦੇ ਨੇ ਇੱਧਰ, ਉਹਦੇ ਕਰਕੇ ਫਿਰ ਅਗਲਾ ਉਹ ਕਰ ਲੈਂਦਾ ਏ, ਲੱਭਣੇ ਲੁੱਭਣੇ ਔਖੇ ਹੋ ਜਾਂਦੇ ਆ।
ਹਾਂਜੀ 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 ਮਹਾਰਾਜ।
ਤੇ ਬਾਕੀ ਬਾਈ ਅੱਗੇ ਕਿੱਥੇ ਗਿਆ ਉਹਨੇ?
ਬਾਕੀ
ਜੋ ਜੋਸ਼ੀ ਮਠ ਤੋਂ ਬਾਈ ਸਲਿੱਪ ਮਿਲੂਗੀ ਆਪਾਂ ਨੂੰ
ਜੋਸ਼ੀ ਮੰਡ ਤੋਂ ਅੱਗੇ ਮੈਂ ਅੱਗੇ।
ਅੱਗੇ ਆ ਜਿੱਧਰ ਨੂੰ ਇੱਧਰ ਨੂੰ ਜਾ ਕੇ।
ਅੱਗੇ। ਬਸ ਜਿੱਧਰ ਨੂੰ ਚਲੇ ਗਏ ਆਪਾਂ ਉਧਰ ਨੂੰ, ਜੇ ਕਿਤੇ ਰਸਤੇ 'ਚ ਘੇਰ ਲਿਆ ਸਲਿੱਪ ਮਿਲ ਜੂਗੀ।
ਹਾਂਜੀ, ਜੇ ਤਾਂ ਉੱਥੇ ਹੀ ਸਲਿੱਪਾਂ ਮਿਲ ਜਾਣੀਆਂ ਆਪਾਂ ਨੂੰ, ਜਿੱਥੇ ਵੀ ਘੇਰ ਲਿਆ।
ਇਹ ਬਾਈ ਜ਼ਰੂਰ ਕਰਾ ਲਿਆ ਕਰੋ, ਇਹ ਅਸੀਂ ਪਿਛਲੇ ਸਾਲ ਵੀ ਕਰਾਈ ਤੀ,
ਇਹ ਕਰਵਾਉਣੀ, ਇਹ ਵੈਸੇ ਵੀ ਕਰਵਾਉਣੀ ਪੈਣੀ ਹੈ।
ਇਹ ਆਨਲਾਈਨ ਵੀ ਹੁੰਦੀ ਹੈ ਜੀ।
ਕਰਵਾਉਣੀ ਪੈਣੀ ਆ। ਆਨਲਾਈਨ ਵੀ ਵੈਸੇ ਹੋ ਜਾਂਦੀ, ਪਰ ਕਈ ਮੋਟਰਸਾਈਕਲ ਵਾਲੇ ਬੰਦੇ ਨਹੀਂ ਕਰਵਾਉਂਦੇ।
ਹੂੰ
ਇਹ ਚੀਜ਼ ਹੈਗੀ ਆ, ਪਰ ਇਹ ਜ਼ਰੂਰੀ ਆ ਤਾਂ ਕਰਵਾ ਲਿਆ ਕਰੋ ਵੀਰੇ।
ਹੂੰ ਇਹ ਕਰਾਉਣੀ ਜ਼ਰੂਰੀ ਹੈ।
ਇਹ ਇਹਦਾ ਕੋਈ ਪੈਸਾ ਨਹੀਂ, ਕੁਛ ਨਹੀਂ ਹੈਗਾ, ਮੋਬਾਈਲ 'ਤੇ ਵੀ ਕਰ ਸਕਦੇ ਆ, ਐਪ ਹੈਗੀ ਆ, ਪਰ ਇਹ ਜ਼ਰੂਰੀ ਹੈ, ਕਰਾ ਲਿਆ ਕਰੋ। ਠੀਕ ਹੈ ਜੀ। ਤੇ ਇੱਧਰ ਤਾਂ ਜ਼ਰੂਰੀ ਉਹ ਹੈ ਬਸ। ਤੇ ਆ ਬਈ ਪੰਪ ਤੇ ਲਾਤਾ ਮੁੰਡਾ,
ਲਾ ਤੇ ਆ ਪੰਪ ਤੇ ਲੱਗ ਗਏ ਆ, ਲੱਗ ਗਏ, ਸਭ ਕੰਮ
ਲੱਗ ਗਿਆ।
ਪੰਪ ਤੇ ਲਵਾਤਾ, ਦੇਖਦੇ ਕਿੰਨਾ ਕੁ ਖਾਧਾ ਤੇਲ ਹੁਣ
ਕਰਨਾ ਪੈਂਦਾ, ਕਰੀਏ ਕਿਆ,
ਕਿੰਨੇ ਦਾ ਪੈ ਗਿਆ?
ਜਹਾਜ਼ ਨੇ। ਹਾਲ ਦਾ ਇੱਕ ਸੌ ਉੱਨੀ ਲੀਟਰ ਪਿਆ
ਖਾ ਗਿਆ।
ਦਸ ਦਸ ਛੇ ਸੌ।
ਵੀਰੇ, ਦੋ ਸੌ ਚਾਲੀ ਦੇ ਕਰੀਬ ਮੈਂ ਪੈ ਜਾਣਾ।
ਉਹ ਤੁਹਾਡੀ ਨਾ ਕੰਮ ਖਰਾਬ ਹੋ ਗਿਆ ਤਾਂ
ਬੈਠਾ ਹੀ ਬਹੁਤ ਸੋਹਣਾ ਲੱਗਦਾ,
ਉਹ ਕਰੀਏ ਕਿਆ, ਰੱਬ ਨੇ ਬਣਾਈ ਬਹੁਤ ਸੋਹਣੇ ਆ।
ਆਹ ਲੱਤ ਜੀ ਸਿੱਧੀ ਗੱਲ ਹੈ ਫਿਰ।
ਉਹ ਨਹੀਂ ਬਣਦੇ ਹੋਣੇ।
ਬੈਠਾ ਤਾਂ ਦੇਖ ਲੈ ਕੰਗਾਰੂ ਵਾਂਗੂ ਹੈ,
ਆ ਸਾਈਡ ਹੋ ਜਾ,
ਮੀਟਰ ਨਹੀਂ ਦਿਖਦਾ।
ਤੂੰ ਇੱਧਰ ਦੇਖ, ਇੱਧਰ ਕੜਾਕਾ ਮਾਰ ਜਾਣਾ ਲੀਟਰ ਲੂਟਰ ਨੂੰ ਮਾਰ ਗੋਲੀ।
ਮੈਂ ਲੀਟਰ ਦੇਖਣੇ। ਉਹ ਨਵਾਂ ਚੇਲਾ ਚੱਲਿਆ ਇਹਨੇ, ਉਹ ਚੇਲਾ ਨਵਾਂ
ਕਿੱਧਰ
ਯਾਰ ਤੂੰ ਇਹਦੇ
ਆ।
ਰਾ?
ਉਹ ਨਹੀਂ ਕਰਦਾ,
ਹਾਂ,
ਅੱਛਾ
ਮੈਂ ਬੰਦ ਕਰਾਇਆ ਵਾ।
ਆ ਨਵਾਂ ਚੇਲਾ ਆ,
ਹੁਣ ਨਹੀਂ ਕਹਿੰਦਾ, ਉਹ ਟੇਢੀ ਹੋ ਖੜੀ ਹੈ ਗੱਡੀ ਪਰਾਂ ਨੂੰ। ਉਹ ਚੱਲੀ ਚੱਲ,
ਕੱਢੀ ਇਹ
ਚੱਲਦਾ ਰਹੀ ਹੈ।
ਦੋ ਸੌ ਚਾਲੀ ਲੀਟਰ ਪੈਣਾ, ਹਾਲ ਟੈਨਸ਼ਨ ਨਾ ਲੈ।
ਕੱਢੀ ਜਾਂਦਾ ਨਾਲੇ
ਕੱਲ
ਪਿਛਲੀ ਵਾਰ ਦੋ ਸੌ ਬਿਆਲੀ ਪਿਆ ਤਾ। ਹਾਂ
ਬਈ। ਢਾਈ ਸੌ ਲੀਟਰ ਤੇਲ ਖਾ ਗਿਆ ਇਹ ਉਰੇ ਤੱਕ,
ਵੀਰੇ, ਦੋ ਸੌ ਸੱਠ ਲੀਟਰ ਖਾਧਾ ਜੀ,
ਦੋ ਸੌ ਸੱਠ ਤੇ ਤੇਈ ਹਜ਼ਾਰ ਤਿੰਨ ਸੌ ਦਾ ਉਰੇ ਆ ਕੇ ਫੇਰ ਪਵਾ ਲਿਆ, ਮਤਲਬ ਜਿਹੜਾ ਆਪਾਂ ਦੇਖਿਆ ਤਾਂ ਕੈਸ਼ ਹੋ ਰਿਹਾ।
ਚਾਲੀ ਲੀਟਰ ਵੱਧ ਨਹੀਂ ਯਾਰ ਥੋੜਾ।
ਤੇ ਇਹ ਵੀ ਫੁੱਲ ਕਰਾਤਾ।
ਇਹਨੂੰ ਲਾ ਲੈ ਯਾਰ ਉੱਤੇ।
ਪਿੱਕੇ ਦੀ ਟੈਂਕੀ ਖੁਸ਼ੀ ਹੋਣ ਚ ਬਰਫੀ ਲਿਆ ਇਹਦਾ ਮੁੰਡਾ। ਗੱਡੀਆਂ ਬਾਈ ਸਾਰੀਆਂ ਫੁੱਲ ਕਰਾਤੀਆਂ।
ਚਲੋ ਆਪਾਂ ਯਾਰ
ਇੱਕ ਉਹਦੇ ਲੇਬਰ ਕਿੱਥੇ ਬੈਠੀ, ਸ਼ਰਮ ਕਰ ਲਓ ਸ਼ਰਮ।
ਕੰਮ ਨਾ ਕਰਿਓ ਕੋਈ, ਵਿਹਲੇ ਬੈਠੇ ਰਹੋ, ਕੋਈ ਧੱਕਾ ਨਾ ਤੋੜਿਓ।
ਯਾਰ
ਪੰਪ ਪਰੇ ਦੋ ਦਿਨ ਲਾ ਲੈਂਦੇ। ਚੱਲ ਭਾਈ ਬਿੱਲੇ, ਲੈ ਬਾਈ ਪੰਪ ਤੇ ਨਾਲੇ ਬੰਦੇ ਨੇ ਸਫਾਈ ਸ਼ੁਰੂ ਕਰਤੀ।
ਪੰਪ ਦੇ ਨਾਲੇ ਵੀ ਰਾਤ ਅੱਗੇ ਖੜੀ ਹੈ ਆਪਣੀ।
ਨਹੀਂ ਹੁਣ ਰਾਤ ਨੂੰ ਚੱਲਦੀ ਰੱਖਣੀ ਐ, ਰੁਕਣਾ ਨਹੀਂ ਹੈ ਹੁਣ,
ਹਾਂ ਵੀਰੇ, ਰਾਹ ਰੁਕਣੇ ਵਾਲਾ ਕੋਈ ਕੰਮ ਨਹੀਂ,
ਸਿੱਧਾ ਉੱਥੇ ਗੁਰੂ ਲੰਗਰ ਚ।
ਲੰਗਰ 'ਚ ਜਾ ਕੇ ਰੁਕਣਾ।
ਅੱਛਾ ਰੋਟੀ ਅੱਜ ਟਾਈਮ ਦੇ ਨਾਲ ਖਾ ਲੂੰਗੇ।
ਰੋਟੀ ਵੀ ਸਵੇਰ ਦੀ ਖਾਧੀ ਹੋਣੀ
ਮੈਂ ਉਹ ਕਹਿੰਦਾ ਅੱਜ ਸ਼ਾਮ ਨੂੰ ਟਾਈਮ ਨਾਲ ਖਾ ਲਿਓ, ਕਿਤੇ ਰਾਤ ਨੂੰ ਦੋ ਵਜੇ ਕੱਲ ਵਾਂਗੂ ਲਾ ਦੇਵੇਂ।
ਕੱਲ ਵੀ ਰਾਤ ਦੋ ਵਜੇ ਖਾਧੀ।
ਬਾਰਾਂ ਵੱਜ ਗਏ, ਬਾਰਾਂ ਇੱਕ।
ਮੇਰੇ ਨਾਲ ਦੇ ਤਾਂ ਆਪ ਕਹਿੰਦੇ ਕਹਿੰਦੇ ਰਾਤ ਤਾਂ ਰੁਕੇ ਨਹੀਂ ਹੈਗੇ, ਹੁਣ ਰੁਕ ਜੂਗੇ ਰਸਤੇ 'ਚ ਇਹ।
ਲੰਗਰ ਆ ਗਿਆ ਆਪਣਾ ਅੱਗੇ।
ਹਜੇ ਤਾਂ ਪਿਆ ਸੌ ਕਿਲੋਮੀਟਰ।
ਨਾ ਆਪਣਾ ਆਪਣਾ ਲੰਗਰ ਹੈ।
ਬਿਆਸੀ ਬਾ, ਫਿਰ ਤਾਂ ਛੇਤੀ ਨਿਬੜ ਜਾਣਾ।
ਨਾ ਵਿਦਆਊਟ ਪਰਮਿਟ ਆ ਦੇਖਾ ਵੀਰ, fail
ਉਹ ਰੁਕ ਜਾ ਬੱਚਾ।
ਲੈ ਜੀ by, puncture ਇਹਦਾ ਤਾਂ ਨਟ ਪੜ ਦੂੰਗੇ।
to protect exit no ਪੈਂਚਰ ਹੈ।
ਪੈਂਚਰ ਹੈ।
ਐਂ ਕਰ, ਟਿਊਬਲੈਸ ਉਹ ਪਿਆ, ਕਿੱਟ ਪਈ ਹੈ ਗੱਡੀ 'ਚ, ਕੱਢੋ ਚੋਂ।
ਆਪਣੀ ਉਹ ਗੱਡੀ ਉਹ ਬੈਕ ਨੂੰ ਚੱਲ ਜਾ ਯਾਰ, ਬੈਕ ਨੂੰ ਘੁਮਾ ਲੈ। ਉਹ ਖਾਲੀ ਪਿਆ ਰੋਡ ਯਾਰ।
ਕਿੱਧਰ ਗਏ ਜੋ ਕਰੂ? ਪਰ ਬੈਗ ਕੱਢਣੇ ਪੈਣੇ। ਲਿਆ ਉੱਥੇ ਨੂੰ ਲਿਆ, ਮੋੜ ਲਾ,
ਉਹ ਹਿਲਾ ਕੇ ਪਾ, ਹਿਲਾ ਕੇ।
ਪੈਂਚਰ ਵੀ ਆਪ ਲਾਇਆ।
ਕਮਾ ਕਮਾ ਮੜਾ।
ਉਹ ਨਾ ਨਾ ਰਹਿਣ ਦੇ, ਵੀਡੀਓ ਨਾ ਬਣਾਏ ਦੀ।
ਕਮਾ ਕੇ ਕਮਾ ਕੇ
ਹਾਂ,
ਉਹ ਫੋਨ ਹੀ ਹੈਂਗ ਹੋ ਗਿਆ ਤਾਂ।
ਉਹ ਇੱਧਰ ਸੁਣ ਯਾਰ, ਤੂੰ ਘੁਮਾ ਕੇ ਇੱਧਰ ਦੇਖ।
ਖਿੱਚ ਲੈ, ਬਸ ਖਿੱਚ ਲੈ ਬਸ।
ਇਹਦਾ ਬੂਆ ਲਵਾਉਂਗੇ।
ਥੁੱਕ ਲਾ ਕੇ, ਥੁੱਕ ਲਾ ਕੇ ਦੇਖ ਲੈ ਵੀ ਲੀਕ ਤਾਂ ਨਹੀਂ ਹੈ।
ਟੂਟੀ ਚੈੱਕ ਕਰ ਲੈ।
ਪਾਣੀ ਲਿਆ, ਪਾਣੀ
ਕਰ ਦੇਣਾ ਬੰਦ, ਕਰ ਦੇਣਾ ਬੰਦ।
ਆਹ ਦਰਿਆਵੇ ਕੂੜਾ ਲਵਾਉਂਗੇ।
ਇਹਦੇ ਨਾਲ ਵੱਢਦੇ ਫਿਰ ਮਾੜਾ ਜਿਹਾ ਉੱਪਰ ਤੇ ਮਾੜਾ ਵੱਢਦੇ ਬਲੇਡ ਨਾਲ।
ਬੰਦੇ ਆਉਂਦਾ ਯਾਰ, ਬੰਦੇ ਨੂੰ ਦੇਖ ਲੈ ਕਿੱਧਰ ਨੂੰ ਬੜਾ।
ਪਲੇਟ ਕਿੱਥੇ ਓਏ?
ਆ ਪਿਆ
ਕੰਮ ਜੀ ਲੈ ਦੋ।
ਮਾੜਾ ਜਿਹਾ, ਵੱਡੀ ਹਲਾਈ ਨਾ ਉਹਨੂੰ ਬਸ, ਨਹੀਂ ਹਿੱਲ ਗਿਆ ਔਖਾ ਹੋ ਜਾਣਾ। ਚੱਲ
ਚਲੋ ਚੱਲੀਏ, ਪੈਂਚਰ ਲੱਗ ਗਏ।
ਹਵਾ ਭਰਾ ਲਿਓ ਕਿਤੇ ਪੈਂਚਰ ਲੱਗ ਗਏ।
ਇਹ ਮੁੰਡੇ ਦਾ ਨੰਬਰ ਬਾਈ, ਮੁੰਡੇ ਦਾ ਫੋਨ
ਪ੍ਰੀਤ ਆ ਰੱਖ ਲੈ ਪ੍ਰੀਤ ਵਿੱਚੇ।
ਇਹ ਆ ਬਾਈ ਪੈਂਚਰ ਵਾਲੀ ਦੁਕਾਨ ਹੈ ਜੀ, ਪਿੰਡ ਢਕੋਰਾ ਅੱਡੇ ਪਾ।
ਆ ਆ ਕੰਮ ਸਿੱਖਦਾ ਮੇਰੇ ਕੋਲ।
ਹਾਂ
ਉਹ
ਮੇਰਾ ਥੋੜੀ ਹੈ।
ਪ੍ਰੀਤ, ਗੱਡੀ 'ਚ ਰੱਖ ਲਾ, ਤੂੰ ਗੱਲ ਨਹੀਂ ਸਮਝਦਾ।
ਕਿਹਦਾ ਭਾਈ?
ਜਿਹੜੇ ਵੈਸੇ ਤਾਂ ਧੱਕਾ ਕਰ ਗਿਆ ਮੇਰੇ ਨਾਲ।
ਹਾਂ। ਚਲੋ ਚਲੋ,
ਗੱਗੀ ਦਿਖਦਾ ਮੁੰਡਾ ਸੋਹਣਾ ਸੁਨੱਖਾ ਸਰਦਾਰ ਪਿੰਡ ਢਕੋਰਾ ਤੋਂ।
ਦਿਖਦਾ।
ਇੱਧਰ ਦੇਖ ਯਾਰ, ਅਸੀਂ ਪੈਂਚਰ ਵਾਲੀ ਦੁਕਾਨ ਹੁਣ ਆਪਾਂ ਨੇ ਇੱਧਰ ਹੀ ਖਲਾ ਦੇਣੀ
ਯਾਰ ਖੜ ਜਾ ਯਾਰ।
ਕੰਨਿਆਂ ਦੀ ਲੋੜ ਹੈ,
ਹੈ।
ਕੋਈ ਮੰਗ ਮੁੰਡੇ ਦੀ ਕੋਈ ਮੰਗ ਨਹੀਂ ਮੁੰਡਾ
ਕੰਨਿਆਂ ਦੀ ਲੋੜ ਹੈ।
ਉਹ ਗੱਲ ਕਰਦੇ ਕੋਈ ਪਰਸਨਲ ਦੁਕਾਨ ਇੱਧਰ ਖਲਾਣੀ ਫਿਰ
ਆ ਬਾਈ, ਕੰਮ ਸਿੱਖ ਰਿਹਾ ਮੇਰੇ ਕੋਲ, ਹੌਲੀ ਹੌਲੀ ਸਿੱਖ ਜੂਗਾ।
ਹਾਂ।
ਜਵਾਕ ਹੈ ਹਲੇ, ਹੌਲੀ ਹੌਲੀ ਸਿੱਖ ਜੂ।
ਚਲੋ ਵੀ ਚਲੋ। ਇਹ ਬਾਈ ਆਪਣਾ ਤੇਲ ਇਹਨੇ ਖਾਦਾ ਏ ਤੇਰਾ ਛੱਬੀ ਲੀਟਰ ਨੇ, ਇਹਨੇ ਬਾਈ ਤੇਲ ਖਾਦਾ ਆਪਣਾ ਢਾਈ ਸੌ ਦੋ ਸੌ ਸੱਠ ਲੀਟਰ, ਤੇ ਇਹਨੇ ਆਪਣਾ ਖਾਦਾ ਸੈਂਤੀ ਸੌ ਰੁਪਈਏ ਦਾ ਉਰੇ ਤੱਕ। ਚਲੋ ਚਲੋ ਬਾਈ, ਕਿੱਥੇ ਲੰਗਰ 'ਚ ਨਹੀਂ ਜਾਣਾ ਹਜੇ। ਮੁੰਡਾ ਪਰਨੇ ਬੰਨੀ ਜਾਂਦਾ, ਪਰਨੇ ਹੀ ਬੰਨੀ ਜਾਂਦਾ ਐ। ਤੇ ਬਾਈ ਆਪਣੀ ਗੱਡੀ ਨੇ ਖਾਦਾ ਉਰੇ ਤੱਕ ਦਾ ਤੇਲ ਪੱਚੀ ਸੌ ਰੁਪਈਏ ਦਾ,
ਫੁੱਲ ਹੋ ਗਈ ਫੇਰ।
ਫੇਰ ਫੁੱਲ ਹੋ ਗਈ।
ਕਹਿੰਦਾ ਪ੍ਰੀਤ ਪ੍ਰੀਤ ਕਹਿ ਕੇ ਹਾਕਾਂ ਮਾਰੀ ਜਾਂਦੇ ਆ।
ਤੇ ਹਾਂ ਬਾਈ, ਬਹੁਤ ਔਖਾ ਘੋੜਾ ਲੈ ਕੇ ਜਾਣਾ ਉਰੇ ਵੀ। ਰਾਸਤੇ ਦੇਖ ਲਓ ਇੱਥੇ ਸਭ ਦੇ।
ਹਾਂ ਬਾਈ, ਆਪਣੇ ਲੰਗਰ 'ਚ ਪਹੁੰਚ ਚੱਲੇ। ਉਰੇ ਤੇ ਹੈਗਾ ਇਹ ਪੰਜਾਹ ਕੁ ਕਿਲੋਮੀਟਰ, ਪੰਜਾਹ ਕਿਲੋਮੀਟਰ ਆਪਾਂ ਨੇ ਪਹੁੰਚਣਾ। ਤਕਰੀਬਨ ਲੱਗੇ ਜਾਣੇ ਆਪਾਂ ਨੂੰ ਦੋ ਤਿੰਨ ਘੰਟੇ। ਬਹੁਤ ਬਾਈ ਪਹਾੜ ਗਿਰਦੇ ਆ, ਕੰਮ ਹੋ ਰਿਹਾ। ਲੋ ਬਾਈ, ਆ ਹੈਗਾ ਉਰੇ ਪੂਰਾ ਪੂਰਾ ਰਸਤਾ। ਇੱਧਰ ਤਾਂ ਬਾ ਖਾਈਓ ਹੈ। ਲੰਘ ਗਿਆ, ਲੰਘ ਗਿਆ। ਇੱਥੇ ਬਾਈ ਬੜਾ ਘੋੜਾ ਲਿਆਉਣਾ ਬੜਾ ਔਖਾ ਏ। ਆ ਸਾਡੀ ਰਾਣੀ ਆਉਂਦੀ ਨਾਲੇ। ਘੋੜਾ ਪੱਟਣਾ ਬੜਾ ਔਖਾ ਉਰੇ ਤੇ। ਹੈਲੋ ਗਾਇਸ, ਕਢਾ ਦੇ ਗੱਡੀਆਂ, ਕਢਾ ਦੇ। ਮੁੰਡੇ ਗਏ ਤੇ ਥੱਕ, ਦੇਖ ਤਾਂ ਕਿਵੇਂ ਦੇਖਦੇ ਆ। ਪਹੁੰਚ ਗਏ ਬਈ, ਪਹੁੰਚ ਗਏ, ਪਹੁੰਚ ਗਏ ਬਾਈ ਲੰਗਰ 'ਚ। ਇੱਥੇ ਆਪਣਾ ਲੰਗਰ ਲੱਗਣਾ ਏ। ਤੇ ਚੱਲੀਏ ਬਾਈ, ਇੱਧਰ ਆ ਪੁੱਤ। ਦੇਖਿਆ ਉਰੇ ਐਂ ਗੱਡੀਆਂ ਆਉਣੀਆਂ, ਇੱਧਰ ਨੂੰ ਹੋ ਜਾ।
ਪਹੁੰਚ ਗਏ ਮੇਰੇ ਵੀਰੋ, ਦੇਖੋ ਦੇਖੋ ਦੇਖੋ, ਕਰੋ ਤਿਆਰੀ, ਬਣਾਓ ਵਲੋਗ, ਪਹੁੰਚ ਗਏ।
ਹਾਂ, ਪਹੁੰਚ ਗਏ ਜੀ, ਪਹੁੰਚ ਗਏ।